ਵੀਰੇ ਆਓ ਜੀ ਸਾਰੇ ਪਲੀਜ਼। ਸੋ ਮੈਂ ਰਿਕੁਐਸਟ ਕਰਦਾ ਸਾਰੀ ਟੀਮ ਨੂੰ, ਆਪਾਂ ਇੱਕ ਵਾਰੀ ਪਲੀਜ਼ ਚੇਅਰਸ ਲੈ ਲਈਏ। ਸੋ ਹਾਂਜੀ, ਪਲੀਜ਼ ਇੱਧਰ ਸੈਂਟਰ 'ਚ ਨਵਦੀਪ ਵੀਰੇ, ਐਂਡ ਇੱਧਰ ਵੀ ਚੇਅਰਸ ਲੱਗੀਆਂ ਨੇ। ਆਪਾਂ ਪਹਿਲਾਂ ਟ੍ਰੇਲਰ ਦੇਖਦੇ ਹਾਂ, ਉਸ ਤੋਂ ਬਾਅਦ ਵੈਬ ਸੀਰੀਜ਼ ਬਾਰੇ ਗੱਲਾਂ ਬਾਤਾਂ ਕਰਦੇ ਹਾਂ। ਸੋ ਰਿਕੁਐਸਟ, ਜਿਹੜੇ ਵੀ ਨਾਲ ਗੈਸਟ ਆਏ ਨੇ, ਉਹ ਪਲੀਜ਼ ਇੱਕ ਵਾਰੀ ਤੁਸੀਂ ਵੀ ਪਿੱਛੇ ਸੀਟਿੰਗ ਲੈ ਸਕਦੇ ਹੋ, ਐਂਡ ਜਿਹੜੀ ਸਾਡੀ ਸਾਰੀ ਟੀਮ ਹੈ, ਸਾਰੀ ਕਾਸਟ, ਪ੍ਰੋਡਿਊਸਰਸ ਐਂਡ ਡਾਇਰੈਕਟਰਸ, ਉਹ ਅੱਗੇ ਵਾਲੀ ਸੀਟ ਤੇ ਆ ਕੇ ਬੈਠ ਸਕਦੇ ਨੇ।
ਇੱਕੋ ਵਾਰ 'ਚ ਹੀ ਹੋਣਗੇ ਸਾਰੇ, ਰਿਲੀਜ਼ ਹੋਣਗੇ।
ਤੇ ਕਿੰਨੇ ਐਪੀਸੋਡਸ ਨੇ ਟੋਟਲ?
ਪੰਜ।
ਪੰਜ ਐਪੀਸੋਡਸ, ਓਕੇ। ਤੇ ਜਦੋਂ ਇਹ ਸੀਰੀਜ਼ ਬਣਾਈ, ਕੀ ਸੀਗਾ ਮਨ ਦੇ ਵਿੱਚ ਵੀ ਕਿੱਦਾਂ ਦਾ ਜੋਨਰ ਲੈ ਕੇ ਆਵਾਂ ਵੀ ਵੈਬ ਸੀਰੀਜ਼ ਦੇ ਵਿੱਚ? Because ਅਸੀਂ ਦੇਖ ਰਹੇ ਹਾਂ ਕਾਸਟ ਵੀ ਬਹੁਤ ਬਾਕਮਾਲ ਹੈ ਐਂਡ ਲਿਲੀਪੁੱਟ ਫਾਰੂਕੀ ਸਾਹਿਬ, ਉਹ ਵੀ ਤੁਸੀਂ ਇਸ ਦੇ ਵਿੱਚ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਕਿੱਦਾਂ ਦਾ ਜੋਨਰ ਹੋਣ ਵਾਲਾ ਹੈ ਸਾਰਾ?
ਐਕਸ਼ਨ ਹੈ, ਥ੍ਰਿਲਰ ਹੈ, ਕ੍ਰਾਈਮ ਹੈ। ਉਹ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਕਿੱਦਾਂ ਹੋ ਰਿਹਾ, ਵੈਬ ਸੀਰੀਜ਼ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ।
ਕਿਆ ਬਾਤ ਹੈ, ਮੈਂ ਬਠਿੰਡੇ ਦੀ ਗੱਦੀ ਪਿੱਛੇ ਲੜਾਈ ਹੈ
ਇਹ ਹੁਣ ਜੇ ਪਹਿਲਾਂ ਦੱਸਤੇ ਤਾਂ ਫਿਰ ਫ- ਫਾਇਦਾ ਕੀ?
ਇਹ ਦਸ ਤਰੀਕ ਤੱਕ ਅਸੀਂ ਵੇਟ।
ਇਹ ਤਾਂ ਬਾਅਦ ਚ ਪਤਾ ਲੱਗੇਗਾ ਬਠਿੰਡੇ ਪਿੱਛੇ ਲੜਾਈ ਹੈ ਕਿ ਮਲੇਰਕੋਟਲੇ ਪਿੱਛੇ ਹੈ।
ਚਲੋ, very good by, thank you so much. So ਇਦਾਂ ਹੀ ਹੁਣ ਮੈਂ ਰਿਕੁਐਸਟ ਕਰਦਾ ਮਾਈਕ ਆਪਾਂ ਅੱਗੇ ਪਾਸ ਦਾ ਕਰੈਕਟਰ ਪਲੇ ਕਰ ਰਹੇ ਹੋ। I think ਤੁਸੀਂ ਐਨਸੀਸੀ ਵੀ ਕੀਤੀ ਹੈ, ਰਾਈਟ?
ਯੈਸ,
ਤੇ ਉਹਦੇ ਕਰਕੇ ਇਹ ਕਰੈਕਟਰ ਜਾਣ ਕੇ ਕਿਹਾ ਵੀ ਮੈਂ ਪੁਲਿਸ ਵਾਲਾ ਕਰਨਾ, ਜਾਂ ਫਿਰ ਕਰੈਕਟਰ ਇਹ ਆਏ ਤੁਹਾਡੇ ਹਿੱਸੇ ਵਿੰਕਲ ਬਾਈ ਉਹਨਾਂ ਨੇ ਪਾਇਆ?
आप दोनों चीज़ कह सकते हो।
ਅੱਛਾ,
<laughs> कैरेक्टर बहुत सॉलिड था तो मुझे अट्रैक्ट करा वो। सो कैरेक्टर बहुत अच्छा था और एनसीसी ने हेल्प किया है कैरेक्टर प्ले करने में। थोड़ा सा गला खराब है <laughs> तो
ਹਾਂਜੀ, ਕੰਟੀਨਿਊ ਪਲੀਜ਼।
<clears throat> बाकी आप जब देखेंगे वेब सीरीज़ तो आप अच्छे से देख पाएंगे कि कैसे कैरेक्टर किस जोश के साथ किया है और निकल के आया है कैरेक्टर पूरा। सो एनसीसी ने मेरा हेल्प किया है और क्योंकि मैं एक स्पोर्ट्स प्लेयर भी हूँ तो वो और ज़्यादा हेल्प करता है उस पर्सनैलिटी को ग्रो करने में।
ਕੀ ਬਾਤ ਹੈ, thank you so much. So I request you to pass the mic to Wink.
Thank you.
Properly ਵਧੀਆ ਡਿਸਪਲੇ ਕਰਨਾ ਚਾਹੁੰਦੇ ਸੀ, ਐਂਡ ਇਸ ਦੇ ਵਿੱਚ ਕੀ ਖਾਸ ਹੋਣ ਵਾਲਾ ਤੁਹਾਡੇ ਡਾਇਰੈਕਟਰ ਦੇ ਪੁਆਇੰਟ ਆਫ View ਨਾਲ?
ਖਾਸ ਤਾਂ ਇਹ ਕਿ ਮੇਰੀ ਐਂਟਰੀ ਸੀ ਇੰਡਸਟਰੀ 'ਚ, ਪਹਿਲੀ ਸੀਰੀਜ਼ ਸੀ ਮੇਰੀ ਜਿਹੜੀ ਮੈਂ ਲਿਖੀ ਐਂਡ ਡਾਇਰੈਕਟ ਕੀਤੀ। ਤੇ ਬਸ ਇਹ ਹੋਇਆ ਕਿ ਸਾਰੀਆਂ ਚੀਜ਼ਾਂ ਮੈਨੂੰ ਆਪ ਹੀ ਅ, ਅੱਛਾ ਲੱਗਦਾ ਕਰਨਾ, ਹਰ ਇੱਕ ਚੀਜ਼ ਨੂੰ ਪ੍ਰੋਪਰ ਦੇਖਣਾ, ਪੋਸਟ ਹੋਵੇ, ਪ੍ਰੀ ਪ੍ਰੋਡਕਸ਼ਨ ਹੋਵੇ, ਜੋ ਵੀ ਹੋਵੇ। ਸੋ ਮੇਰੀ ਪਹਿਲੀ ਸੀਗੀ ਇਹ, ਉਸ ਤੋਂ ਬਾਅਦ ਨਸੀਬਪੁਰਾ ਸਾਡੀ ਆਈ। ਸੋ ਅੱਗੇ ਹੁਣ ਪ੍ਰੋਜੈਕਟ ਹੈਗੇ ਨੇ। ਫਿਲਹਾਲ ਆਪਾਂ ਬਠਿੰਡਾ ਦੀ ਗੱਲ ਕਰਦੇ ਹਾਂ ਜੀ।
ਕੀ ਬਾਤ ਹੈ ਬਾਈ, thank you so much.
ਦਸ ਜੂਨ ਨੂੰ Release ਹੋ ਰਹੀ ਹੈ ਸਰ।
ਸੋ ਆਪਾਂ ਹੁਣ ਸਾਡੇ ਪ੍ਰੋਡਿਊਸਰਸ ਬੈਠੇ ਨੇ, ਇਸ ਵੈਬ ਸੀਰੀਜ਼ ਲਈ ਕਿਵੇਂ ਤੁਸੀਂ ਔਨ ਬੋਰਡ ਆਏ, ਕਿਵੇਂ ਤੁਹਾਡਾ ਵਿੰਕਲ ਬਾਈ ਨਾਲ ਕਨੈਕਟ ਹੋਇਆ, ਐਂਡ ਸਾਰਾ ਪਲੀਜ਼ ਦੱਸੋ, ਸਾਰੀ ਜਰਨੀ ਹੈ।
ਇਹ ਸਭ ਤੋਂ ਪਹਿਲਾਂ ਜੀ ਵਿੰਕਲ ਜਿਹੜਾ ਹੈ ਜੀ, ਇਹ ਮੇਰਾ ਛੋਟਾ ਭਾਈ ਹੈ। ਇਹ ਕਹਿੰਦਾ ਮੇਰੇ ਕੋਲ ਫਿਲਮ ਹੈ, ਸਟੋਰੀ ਹੈ, ਜਿਸ ਨੂੰ ਮੈਂ ਇੱਕ ਫਿਲਮ ਬਣਾਉਣਾ ਚਾਹੁੰਦਾ, ਵੈਬ ਸੀਰੀਜ਼ ਬਣਾਉਣਾ ਚਾਹੁੰਦਾ, ਤੇ ਕਹਿੰਦਾ ਮੈਨੂੰ ਤੁਹਾਡਾ ਸਾਥ ਚਾਹੀਦਾ।
ਇਹਦੀ ਸਟੋਰੀ ਸੁਣੀ, ਮੈਨੂੰ ਬਹੁਤ ਵਧੀਆ ਲੱਗੀ ਔਰ ਉਸ ਤੋਂ ਬਾਅਦ ਫਿਰ ਇਹ ਮੈਂ ਇਹਨੂੰ ਆਖਿਆ, ਤੂੰ ਕਰ ਜਿਵੇਂ ਵੀ ਕਰਨਾ ਚਾਹੁੰਦਾ, ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ। ਔਰ ਇਸ ਤਰ੍ਹਾਂ ਇਹਨੇ ਵਿੰਕਲ ਨੇ ਜੋ ਵੀ ਹੈ, ਦੇਖੋ ਰਾਈਟਰ ਵੀ ਵਿੰਕਲ ਹੈ, ਡਾਇਰੈਕਟਰ ਵੀ ਵਿੰਕਲ ਹੈ ਔਰ ਇਸੇ ਨੇ ਹੀ ਸਾਰਾ ਕੀਤਾ। ਮੈਂ ਸਿਰਫ ਇੱਕ ਨਾਮ ਦਾ ਪ੍ਰੋਡਿਊਸਰ ਹੈ ਇਹਦੇ ਨਾਲ, ਹੋਰ ਕੁਝ ਨਹੀਂ ਹੈ। ਠੀਕ ਹੈ ਨਾ ਜੀ? ਜੋ ਵੀ ਹੈ ਇਹ ਵ- ਵਿੰਕਲ ਹੀ ਹੈ।
ਕੀ ਬਾਤ ਹੈ, thank you so much.
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਏ, ਤੁਹਾਡੇ ਕਰਕੇ Bathinda Junction ਦੇ ਜੇ ਜੋ ਵੀ ਸਾਡੀ ਅੱਜ ਪ੍ਰਮੋਸ਼ਨ ਕਰ ਰਹੀ ਹੈ ਟੀਮ, ਇਹ ਉਹਦੀ ਸਾਰੀ ਖਬਰਾਂ ਇੰਡਸਟਰੀ 'ਚ ਪਹੁੰਚ ਰਹੀਆਂ ਨੇ, ਲੋਕਾਂ ਤੱਕ ਪਹੁੰਚ ਰਹੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਹ ਤੇਰਾ thank you, ਤੂੰ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਉਹ ਉਹ ਕਰਦਾ, ਪੇਸ਼ ਕਰਦਾ ਹੈਗਾ। ਅਹ ਰਹੀ ਗੱਲ ਮੈਂ ਮੈਂ ਕਿਉਂ ਆਇਆ, ਕਿਉਂਕਿ ਅਹ ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਗਿੰਨੀ ਆਪਣਾ ਭਰਾ ਹੈ, ਅਸੀਂ ਬਹੁਤ ਟਾਈਮ ਤੋਂ ਇਕੱਠੇ ਅਹ ਮੈਨੂੰ ਲੱਗਦਾ ਜਰਨੀ ਸਟਾਰਟ ਕੀਤੀ ਹੋਈ ਹੈ। ਯੂਨੀਵਰਸਿਟੀ ਤੋਂ ਅਸੀਂ ਇਕੱਠੇ ਹਾਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਫਿਰ ਆਪਣੇ ਵਿੰਕਲ ਵਿੰਕਲ ਨਾਲ ਮੈਂ ਪਹਿਲਾਂ ਅਹ, ਇੱਕ ਫਿਲਮ ਕਰ ਚੁੱਕਿਆ ਨਸੀਬਪੁਰਾ, ਉਦੋਂ ਤੋਂ ਵਿੰਕਲ ਨਾਲ ਜੁੜੇ ਹੋਏ ਹਾਂ। ਬਹੁਤ ਮਿਹਨਤੀ ਅ, ਮੁੰਡਾ ਇਹ, ਨਵੇਂ ਆਈਡੀਆਜ਼ ਨੇ, ਨਵੇਂ ਤਰੀਕੇ ਨਾਲ ਕੰਮ ਕਰਨ ਦਾ ਇਹਨੂੰ ਸ਼ੌਂਕ ਹੈ। ਤੇ ਫਿਰ ਪ੍ਰੋਡਿਊਸਰ ਸਾਹਿਬ ਸਾਡੇ ਜਿਹੜੇ ਨਵੇਂ ਨੇ, ਉਹ ਕਹਿੰਦੇ ਨੇ ਵੀ ਅਸੀਂ ਨਾਮ ਦੇ ਪ੍ਰੋਡਿਊਸਰ। ਉਹਨਾਂ ਨੇ ਹੁਣੇ ਕਿਹਾ, ਬਟ ਨਾਮ ਦੇ ਨਹੀਂ ਹੈਗੇ ਜੀ, ਤੁਸੀਂ ਐਕਚੁਅਲ 'ਚ ਪ੍ਰੋਡਿਊਸਰ ਹੈਗੇ ਹੋ। ਇੱਦਾਂ ਦੇ ਨਾਮ ਦੇ ਪ੍ਰੋਡਿਊਸਰ ਮੈਂ ਚਾਹੁੰਦਾ ਹਰ ਡਾਇਰੈਕਟਰ ਨੂੰ, ਐਕਟਰ ਨੂੰ ਮਿਲਣੇ ਚਾਹੀਦੇ ਨੇ, ਜਿਹੜੇ ਫਿਲਮ ਬਣਾਉਣ ਤੋਂ ਬਾਅਦ ਕਹਿਣ ਵੀ ਮੈਂ ਨਾਮ ਦਾ ਹੀ ਹਾਂ। ਅ, ਬਾਕੀ ਸਾਰੀ ਸਟਾਰ ਕਾਸਟ ਬਹੁਤ ਅੱਛ- ਅੱਛਾ ਕੰਮ ਕੀਤਾ। ਟ੍ਰੇਲਰ ਦੇਖਿਆ ਮੈਂ, ਮੈਨੂੰ ਵਧੀਆ ਲੱਗਿਆ। ਤੇ ਮੇਰਾ ਆਉਣ ਦਾ ਰੀਜ਼ਨ ਇਹ ਵੀ ਹੈਗਾ ਵੀ ਪਹਿਲਾਂ ਤਾਂ ਇਹਨਾਂ ਨਾਲ ਦੋਸਤੀ ਹੈ, ਗਿੰਨੀ ਹੋ ਗਿਆ, ਵਿੰਕਲ ਹੋ ਗਿਆ। ਫਿਰ ਦੂ ਨੰਬਰ ਦੋ ਤੇ ਜਿਹੜਾ ਵੀ ਨਵਾਂ ਪ੍ਰੋਜੈਕਟ ਆਉਂਦਾ, ਮੈਨੂੰ ਲੱਗਦਾ ਅਸੀਂ ਵੀ ਇੱਕ ਦਿਨ ਨਵੇਂ ਹੀ ਸੀ, ਤਾਂ ਸਾਨੂੰ ਵੀ ਹੁੰਦਾ ਸੀ ਕੋਈ ਸਾਡੇ ਨਾਲ ਖੜਾ ਹੋਵੇ, ਕੋਈ ਸਪੋਰਟ ਕਰੇ। ਤਾਂ ਮੈਂ ਆਲਵੇਜ਼ ਮੈਨੂੰ ਹੁੰਦਾ ਵੀ ਆਪਣੇ ਭਰਾ ਨੇ ਤਾਂ ਉਹਨਾਂ ਦੇ ਨਾਲ ਖੜੀਏ, ਤਾਂ ਇਸੇ ਕਰਕੇ ਆਇਆ ਵੀ ਕੋਈ ਹੋਰ ਕੋਈ ਰੀਜ਼ਨ ਨਹੀਂ ਹੈਗਾ। ਤੇ ਮੈਂ ਕਹਿਣਾਗਾ ਦਿਲੋਂ ਸਾਰਿਆਂ ਨੂੰ, ਅ, Bathinda Junction ਨੂੰ ਦੱਬ ਕੇ ਸਪੋਰਟ ਕਰੋ। ਅ, ਤੁਸੀਂ ਜੇ ਦਸ ਤਰੀਕ ਨੂੰ ਆਉਣੀ ਆ ਨਾ, ਅ, ਤੇ ਸਾਰੇ ਜਣੇ ਦੇਖਿਓ ਤੇ ਰਿਵਿਊ ਵੀ ਜ਼ਰੂਰ ਦਿਓ। ਇਸ ਕਰਕੇ ਮੈਂ ਅੱਜ ਇੱਥੇ ਆਇਆ ਜੀ। Thank you.
ਕੀ ਬਾਤ ਬਾਈ, thank you so much.
ਪਹਿਲਾਂ ਤਾਂ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਇਹ ਵੈਬ ਸੀਰੀਜ਼ ਦੀ ਆਪਾਂ ਵੇਟ ਬਹੁਤ ਜ਼ਿਆਦਾ ਕੀਤੀ ਹੈ। ਤੇ ਮੇਰਾ ਕਰੈਕਟਰ ਇਹਦੇ 'ਚ ਇੱਕ ਲਵ ਸਟੋਰੀ ਹੈ, ਮਤਲਬ ਉਸ ਚੀਜ਼ ਨੂੰ ਬਹੁਤ ਹੀ, ਓਕੇ ਸੌਰੀ, ਇਸ ਚੀਜ਼ ਨੂੰ ਬਹੁਤ ਹੀ ਮਿਨੀਮਮ ਰੱਖਿਆ ਹੋਇਆ ਹੈ। ਇਹ ਚੀਜ਼ ਨਹੀਂ ਕਿ ਇੱਕ ਐਕਸ਼ਨ ਤੋਂ ਹਟ ਕੇ ਪ੍ਰੋਪਰ ਲਵ ਸਟੋਰੀ ਦਿਖਾਈ ਗਈ ਹੈ, ਨਹੀਂ, ਇੱਕ ਲਵ ਸਟੋਰੀ ਦਾ ਛੋਟਾ ਜਿਹਾ ਪਾਰਟ ਹੈ, ਪਰ ਤੁਹਾਨੂੰ ਦੇਖਣ 'ਚ ਜ਼ਰੂਰ ਵਧੀਆ ਲੱਗੂਗਾ। Thank
ਤੁਸੀਂ ਆਪ ਵੀ ਐਕਸ਼ਨ ਕਰਦੇ ਨਜ਼ਰ ਆਓਗੇ ਜਿਵੇਂ ਅਰਚਨਾ ਕਰ ਰਹੇ ਨੇ ਇਸ 'ਚ?
ਬਿਲਕੁਲ ਨਹੀਂ।
ਫਿਲਮ ਦੇਖੇ ਤਾਂ ਪਤਾ ਲੱਗੇਗਾ ਜੀ।
ਚਲੋ,
ਨਹੀਂ, ਬਟ ਮੈਂ ਪਹਿਲਾਂ ਹੀ ਕਲੀਅਰ ਕਰ ਦਿੰਦੀ ਹਾਂ, ਮੇਰਾ ਕੋਈ ਐਕਸ਼ਨ ਸੀਨ ਨਹੀਂ ਹੈਗਾ।
Thank you, thank you so much.
ਹਮ, ਤੇ ਤੁਸੀਂ ਸਾਰਿਆਂ ਨੇ ਦਸ ਤਰੀਕ ਨੂੰ ਮੂਵੀ ਜ਼ਰੂਰ ਦੇਖਣੀ ਹੈ, web series sorry, ਜ਼ਰੂਰ ਦੇਖਣੀ ਹੈ।
Web series,
Thank you.
thank you.
Bathinda Junction ਤੁਸੀਂ ਸੀਰੀਜ਼ ਦਾ ਨਾਮ ਆ ਹਨਾ, ਮਤਲਬ ਬਠਿੰਡੇ ਨੂੰ ਹੀ ਕਿਉਂ ਤੁਸੀਂ ਰੱਖਿਆ ਵੀ ਆਪਾਂ Bathinda Junction ਨੂੰ ਲੈ ਕੇ ਬਣਾਉਣੀ ਆ?
ਹੈਲੋ।
ਪਹਿਲੀ ਤੁ- ਤੁਸੀਂ ਪਹਿਲਾਂ ਬਣਾਈ ਸੀ, ਉਹ ਵੀ ਮੇਬੀ ਸ਼ਾਇਦ ਤੁਸੀਂ ਬਠਿੰਡੇ ਨੂੰ ਮੁੱਖ ਰੱਖ ਕੇ ਬਣਾਈ ਸੀਗੀ।
ਜੀ ਜੀ ਬਠਿੰਡਾ ਮੇਰਾ ਏਰੀਆ, ਮੈਂ ਬਠਿੰਡੇ ਤੋਂ ਹਾਂ ਜੀ, ਤਾਂ ਆਪਾਂ ਬਠਿੰਡੇ ਨੂੰ ਪ੍ਰਮੋਟ ਕਰਨਾ। ਤੇ ਆਲਮੋਸਟ ਕਹਾਣੀ ਇਦਾਂ ਦੀ ਹੈ, ਇੱਕ ਸਿਟੀ ਦੀ ਕਹਾਣੀ ਆ ਜਿਹਦੇ ਪਿੱਛੇ ਪੂਰੀ ਲੜਾਈ ਆ।
ਜਿੱਦਾਂ ਟ੍ਰੇਲਰ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਹੈਗਾ, ਤਾਂ ਤਾਂ ਕਰਕੇ ਮੇਨ ਟਾਈਟਲ ਰੱਖਣ ਦਾ ਰੀਜ਼ਨ ਇਹ ਸੀਗਾ ਕਿ Bathinda Junction, ਕਿ ਬਠਿੰਡੇ ਤੇ ਕਹਾਣੀ ਆ, ਤਾਂ ਇਹੀ ਰੀਜ਼ਨ ਸੀ ਇਹਦਾ।
ਅ, ਜਿੱਦਾਂ ਆਪਾਂ ਗੱਲ ਕਰੀ ਨਾ ਤੇ ਅ, ਦੀਪ ਸਿੱਧੂ ਬਾਈ ਹੋਰਾਂ ਨੇ ਉਨ- ਉਹਨਾਂ ਨੇ ਵੀ ਅ, ਬਠਿੰਡੇ ਨੂੰ ਲੈ ਕੇ ਫਿਲਮਾਂ ਬਣਾਈਆਂ ਜੋਰਾ, ਕਿਤੇ ਉੱਥੋਂ ਤਾਂ ਨਹੀਂ ਤੁਸੀਂ ਸੋਚਿਆ ਵੀ ਯਾਰ ਇਸ ਆਪਾਂ ਆਈਡੀਆ ਨੂੰ ਅੱਗੇ ਕੈਰੀ ਔਨ ਕਰਦੇ ਹਾਂ?
ਨਹੀਂ, ਦੀਪ ਸਿੱਧੂ ਬਾਈ ਦਾ ਮੈਂ ਬਹੁਤ ਵੱਡਾ ਫੈਨ ਆ, ਉਹਨਾਂ ਦੀ ਲਿਖਤ ਦਾ ਬਹੁਤ ਵੱਡਾ ਫੈਨ ਆ, ਤੇ ਆਪਣਾ ਅਮਰਦੀਪ ਗਿੱਲ ਭਾਜੀ ਦਾ, ਡਾਇਰੈਕਟਰ ਨੇ ਸਾਡੇ, ਉਹਨਾਂ ਨੂੰ ਵੀ ਕਹਿ ਲਓ ਤੁਸੀਂ ਦੇਖ ਦੇਖ ਕੇ ਸ਼ੁਰੂ ਕੀਤਾ ਸਿਨੇਮਾ, ਤਾਂ ਉਹਨਾਂ ਨੂੰ ਦੇਖ ਕੇ ਸ਼ੁਰੂ ਕੀਤਾ ਕਿਉਂਕਿ ਸਾਡੇ ਮੁੱਢ ਨੇ ਉਹ, ਅਸੀਂ ਉਹਨਾਂ ਦੇ ਪਿੱਛੇ ਆ। ਬਸ ਉਹਨਾਂ ਨੇ ਜਿੱਥੋਂ ਤੱਕ ਲੈ ਕੇ ਗਏ, ਅਸੀਂ ਉਹਨਾਂ ਦੀਆਂ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੀ ਜੀ, thank you.
thank you ਵੀਰੇ, thank.
ਬਹੁਤ ਲੰਬਾ ਸਟਰਗਲ ਹੈ ਤੁਹਾਡਾ, ਮਤਲਬ ਪਹਿਲਾਂ ਫਿਲਮਾਂ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਛੋਟੇ ਛੋਟੇ ਕਿਰਦਾਰ ਸੀ, ਗੁਰਮੁਖ ਗਿੰਨੀ ਦਾ ਕੰਮ ਹੁੰਦਾ ਸੀਗਾ। ਇੱਕ ਸਫ਼ਰ ਹੈ, ਇੱਕ ਜਰਨੀ ਹੈ ਲੰਬੀ। ਇੱਕ ਹੁਣ ਤੁਸੀਂ ਵੈਬ ਸੀਰੀਜ਼ ਲੈ ਕੇ ਰਹੇ ਹੋ ਜਿਹਦੇ ਵਿੱਚ ਮੁੱਖ ਕਿਰਦਾਰ ਹੈ, ਹਾਲਾਂਕਿ ਪਹਿਲਾਂ ਵੀ ਇੱਕ ਵੈਬ ਸੀਰੀਜ਼ ਆਈ ਸੀ, ਬਹਿਰੂਪੀਆ ਫਿਲਮ ਸੀ। ਤਾਂ ਕਿੰਨਾ ਔਖਾ ਰਹਿੰਦਾ ਉਹ ਕਿ ਇੱਕ ਰਹਿਣਾ ਫਿਲਮ ਦੇ ਵਿੱਚ ਵਾ ਥੋੜ੍ਹੀ ਥੋੜ੍ਹੀ ਸਪੋਰਟ ਮਿਲਣੇ, ਬਟ ਜਦੋਂ ਵੱਡੇ ਪਰਦੇ 'ਤੇ ਖੁਦ ਫੁੱਲ ਫਲੈਸ਼ ਆਉਣਾ ਸਾਹਮਣੇ, ਉਹ ਇੱਕ ਸਫ਼ਰ ਕਿੰਨਾ ਦਾ ਰਹਿੰਦਾ? ਕਿਉਂਕਿ ਲੋਕੀ ਬਹੁਤ ਕੁਝ ਬੋਲ ਰਹੇ ਹੁੰਦੇ, ਇੰਨਾ ਸਾਲ ਹੋ ਗਿਆ ਭਈ ਤੈਨੂੰ ਇਹੀ ਕੰਮ ਮਿਲ ਰਿਹਾ, ਛੋਟਾ ਕੰਮ ਹੀ ਮਿਲ ਰਿਹਾ। ਉਹ ਅੰਦਰ ਕੀ ਕੁਝ ਚੱਲ ਰਿਹਾ ਹੁੰਦਾ ਕਿ ਕੋਈ ਨਾ ਆਊਗਾ, ਆਊਗਾ ਉਹ ਦਿਨ?
ਮੈਂ ਤਾਂ ਬਸ ਇਹੀ ਚੀਜ਼ ਲੈ ਕੇ ਚੱਲਦਾ ਹੁੰਦਾ ਕਿ ਜਿਵੇਂ ਤੁਸੀਂ ਹੁਣ ਕਿਹਾ ਬੜਾ ਲੰਬਾ ਸਮਾਂ ਹੋ ਗਿਆ, ਮੈਨੂੰ ਵੀ ਲੱਗਦਾ ਕਿ ਤਿੰਨ ਚਾਰ ਘੰਟੇ ਹੋ ਗਏ ਮੈਨੂੰ ਇਸ ਸਫ਼ਰ ਇਸ ਸਫ਼ਰ ਦੇ ਵਿੱਚ। ਜਿਹੜੀ ਬਹਿਰੂਪੀਆ ਸੀ ਉਹ ਦੋ ਘੰਟੇ ਪਹਿਲਾਂ ਰਿਲੀਜ਼ ਹੋਈ ਸੀ ਤੇ ਜਦੋਂ ਮੈਂ ਸਟਰਗਲ ਕਰਨ ਆਇਆ ਸੀ ਉਹ ਅੱਧਾ ਘੰਟਾ ਪਹਿਲਾਂ ਸ਼ੁਰੂ ਹੋਇਆ। ਜੇ ਮੈਂ ਇਹ ਗੱਲ ਮੰਨ ਲਈ ਕਿ ਬਹੁਤ ਲੰਬਾ ਸਮਾਂ ਹੋ ਗਿਆ, ਬਹੁਤ ਲੰਬਾ ਸਮਾਂ ਹੋ ਗਿਆ, ਸਮਾਂ ਤਾਂ ਲੰਘਦਾ ਰਹਿੰਦਾ, ਪਰ ਜੋ ਮਨ ਦੇ ਵਿੱਚ ਇੱਕ ਫੋਕਸ ਹੈਗਾ ਉਸ ਫੋਕਸ ਨੂੰ ਲੈ ਕੇ ਚੱਲ ਰਹੇ ਹਾਂ ਤੇ ਖੁਸ਼ੀ ਆਉਂਦੀ ਰਹਿੰਦੀ ਹੈ ਜਦੋਂ ਉਸ ਫੋਕਸ ਦੇ ਵੱਲ ਧਿਆਨ ਦਿੰਦੇ ਹਾਂ ਅੱਖਾਂ ਬੰਦ ਕਰਕੇ, ਤੇ ਸਮਾਂ ਲੰਘਦਾ ਜਾਂਦਾ, ਪਰ ਜੋ ਕਰਨਾ ਜੋ ਕਰਨਾ ਚਾਹੁੰਦੇ ਹਾਂ ਐਜ਼ ਐਨ ਐਕਟਰ ਉਹਦੇ ਲਈ ਲੰਬਾ ਸਮਾਂ ਲੱਗਦਾ ਤੇ ਪਤਾ ਨਹੀਂ ਕਿੰਨਾ ਲੰਬਾ ਸਮਾਂ ਲੱਗੇਗਾ। ਮੈਂ ਤਾਂ ਘਰੇ ਵੀ ਇਹੀ ਗੱਲ ਕਹਿਣਾ ਹੁੰਦਾ ਕਿ ਜਦੋਂ ਮੇਰੀ ਭੈਣ ਮੈਨੂੰ ਕਹਿੰਦੀ ਹੁੰਦੀ ਹੈ ਵੀ ਐਤਕੀ ਤੂੰ ਮੈਨੂੰ ਰੱਖੜੀ ਤੇ ਕੀ ਦੇਂਗਾ, ਤੇ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਇੱਕ ਸਾਲ ਖੜ੍ਹ ਜਾ, ਤੈਨੂੰ ਮੈਂ ਆਹ ਚੀਜ਼ ਦੇਵਾਂਗਾ, ਜਦੋਂ ਕੋਈ ਮਹਿੰਗੀ ਚੀਜ਼ ਦੀ ਡਿਮਾਂਡ ਕਰ ਲੇ। ਤਾਂ ਇੱਕ ਸਾਲ ਕਰਦੇ ਕਰਦੇ ਨੂੰ ਕਰਦੇ ਕਰਦੇ ਨੂੰ ਜਿੰਨਾ ਲੰਬਾ ਸਮਾਂ ਤੁਸੀਂ ਕਹਿ ਰਹੇ ਹੋ ਨਾ ਮੈਨੂੰ ਮਹਿਸੂਸ ਹੋਇਆ ਨਾ ਉਹਨੂੰ ਮਹਿਸੂਸ ਹੋਇਆ। ਤੇ ਐਸ ਰੱਖੜੀ ਤੇ ਜਦੋਂ ਮੈਂ ਉਹਨੇ ਮੈਨੂੰ ਕਿਹਾ ਕਿ ਕਿ ਐਤਕੀ ਮੈਨੂੰ ਆਹ ਚੀਜ਼ ਦੇਂਗਾ ਇੰਨੀ ਮਹਿੰਗੀ, ਤਾਂ ਮੈਂ ਕਿਹਾ ਵੀ ਇੱਕ ਸਾਲ ਹੋਰ ਖੜ੍ਹ ਜਾ। ਕਹਿੰਦੀ ਤੂੰ ਹਰ ਵਾਰੀ ਇੱਕ ਸਾਲ ਕਹਿ ਦਿੰਦਾ। ਮੈਂ ਕਿਹਾ ਤੂੰ ਬੈਠ ਜਾਂਦੀ ਹੈ ਨਾ, ਤੂੰ ਖੜ੍ਹਦੀ ਨਹੀਂ, ਹੈ ਨਾ। ਤੋ ਬਸ ਇਹੀ ਗੱਲ ਹੈ, ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ ਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਐਪਰੀਸੀਏਸ਼ਨ ਮਿਲਦੀ ਹੈ ਤੇ ਕਰ ਰਿਹਾ, ਤੇ ਚਾਹੇ ਉਹ ਐਜ਼ ਏ ਮਾਡਲ ਕੰਮ ਹੋਵੇ, ਚਾਹੇ ਗਾਣਾ ਗਾ ਲਈਏ ਕਦੇ, ਤਾਂ ਕਹਿੰਦੇ ਨਾ ਵੀ ਐਕਟਰ ਲਈ, ਪਰ ਫੋਕਸ ਮਨ ਦੇ ਵਿੱਚ ਉਹੀ ਹੈ, ਐਜ਼ ਐਨ ਐਕਟਰ ਕਰਨਾ, ਕਰ ਰਿਹਾ ਤੇ ਕਰਦਾ ਰਹੂੰਗਾ ਤੇ ਕਰੂੰਗਾ ਵੀ।
Thank you so much.
ਅੱਛਾ,
ਵੈਸੇ ਅਹ, ਤੁਸੀਂ ਕਹਿੰਦੇ ਵੀ ਬਠਿੰਡੇ ਤੁਸੀਂ ਗੈਂਗ ਗੈਂਗਸਟਰ ਦਿਖਾ ਦੇ ਬਠਿੰਡੇ, ਪਰ ਬਠਿੰਡੇ ਤਾਂ ਇਦਾਂ ਦਾ ਕੋਈ ਮਾਹੌਲ ਹੈ ਨਹੀਂ। ਉੱਥੇ ਤਾਂ ਸਾਰੇ ਵਿਚਾਰੇ ਪਿਆਰ ਮੁਹੱਬਤ ਵਾਲੇ ਨੇ। ਪੰਜ ਬੱਚਿਆਂ ਦੀ ਮਾਂ ਪ੍ਰੇਮੀ ਨਾਲ ਪਿਆਰ, ਚਾਰ ਚਾਰ ਜਵਾਕਾਂ ਦੀ ਮਾਂ ਉਹਦੇ ਉਹ- ਉਹਦੇ ਨਾਲ ਭੱਜ ਗਈ। ਉੱਥੇ ਤਾਂ ਖਬਰਾਂ ਹੀ ਭੁੱਕੀ ਭੁੱਕੀ ਪੱਕੀ ਵਾਲੀਆਂ ਆਉਂਦੀਆਂ ਨੇ, ਇਦਾਂ ਦਾ ਕੁਝ ਹੁੰਦਾ ਹੀ ਨਹੀਂ ਕਦੇ। ਇਹ ਤੁਸੀਂ ਇਹ ਕਿਹੜੇ ਕਿਹੜੇ ਏਰੀਏ 'ਚ ਨੇ ਗੈਂਗਸਟਰ ਉੱਥੇ?
ਤੁਸੀਂ ਉਸ ਏਰੀਏ 'ਚ ਗਏ ਨਹੀਂ, ਮੈਨੂੰ ਲੱਗਦਾ ਤੁਸੀਂ ਬਾਹਰੋਂ ਬਾਹਰੋਂ ਮੁੜ ਆਏ।
ਲੱਗ ਰਿਹਾ ਮੈਨੂੰ
ਹਾਂ, ਬਠਿੰਡਾ ਤਾਂ ਵੈਸੇ ਹੀ ਵੈਲੀਆਂ ਦਾ ਸ਼ਹਿਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਬਠਿੰਡੇ ਦੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਵੀ ਬਠਿੰਡਾ ਨੂੰ ਹਾਈਲਾਈਟ ਕੀਤਾ ਜਾਂਦਾ ਗਾ। ਸੋ ਵੈਸੇ ਕੋਈ ਨਹੀਂ, ਇਹ ਤਾਂ ਹਾਸੀ ਮਜ਼ਾਕ ਆ, ਵੈਸੇ ਕੋਈ ਕ੍ਰਾਈਮ ਨਹੀਂ ਹੈ। ਦੇਖੋ, ਇਹ ਐਂਟਰਟੇਨਮੈਂਟ ਆ, ਐਂਟਰਟੇਨਮੈਂਟ ਲਈ ਕਰੈਕਟਰ ਪੈਦਾ ਕੀਤੇ ਜਾਂਦੇ ਨੇ, ਸਟੋਰੀ ਕਹਾਣੀ ਪੈਦਾ ਕੀਤੀ ਜਾਂਦੀ ਨੇ। ਸੋ ਇਹ ਇੱਕ ਦਿਮਾਗੀ ਥਾਟ ਨੇ, ਵੈਸੇ ਐਸਾ ਕੁਝ ਨਹੀਂ, ਬਹੁਤ ਸ਼ਾਂਤ ਮਾਹੌਲ ਆ, ਇਹੀ ਹੈ।
ਮੇਰਾ।
ਹਾਂਜੀ
ਮੈਂ ਪਹਿਲੀ ਵਾਰ ਤੁਹਾਨੂੰ ਪੁੱਛ ਰਿਹਾ। ਅੱਛਾ, ਜਦੋਂ ਫਿਲਮ ਇਸ ਤਰ੍ਹਾਂ ਦੀ ਆਪਾਂ ਡਿਜ਼ਾਈਨ ਕਰਦੇ ਆ ਨਾ, ਸਭ ਤੋਂ ਵੱਡੀ ਗੱਲ ਹੈ ਕਿ ਐਕਸ਼ਨ ਫਿਲਮਾਂ ਬਹੁਤ ਜ਼ਿਆਦਾ ਆ ਰਹੀਆਂ ਨੇ।
ਹਾਂਜੀ,
ਇੱਕ ਇਹ ਵੀ ਗੱਲ ਹੁੰਦੀ ਹੈ ਕਿ ਉਸ ਫਿਲਮ ਦੇ ਨਾਲ ਕਿਸੇ ਸੀਨ ਦੇ ਨਾਲ ਉਹ ਸੀਨ ਮਿਲੇ ਨਾ, ਇਸ ਚੀਜ਼ ਦਾ ਕਿੰਨਾ ਕੁ ਖਿਆਲ ਰੱਖਿਆ?
ਹੂੰ
ਕਿ ਤੁਹਾਡਾ ਮੈਂ ਪ੍ਰੋਮੋ ਦੇਖਿਆ, ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਕਾਫੀ ਕੁਝ ਨਵਾਂ ਵੀ ਹੈਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਲਕੁਲ ਹੈਗਾ।
ਤੁਹਾਨੂੰ ਨਵਾਂ ਹੈਗਾ ਨਾ ਜੀ, ਤਾਂ ਹੀ ਫਿਰ ਐਕਸ਼ਨ ਨਵਾਂ, ਸਾਰਾ ਕੁਝ ਡਿਫਰੈਂਟ ਹੈ, ਤਾਂ ਹੀ ਮੈਨੂੰ ਹੀਰੋ ਲਿਆ ਇਹਨਾਂ ਨੇ, ਕਿਉਂਕਿ I am something different from crowd.
ਤੇ ਕੀ ਬਾਤ, ਤਾੜੀਆਂ ਮਾਰਦੇ ਵੀ ਮਿੱਤਰੋ ਇਸ ਗੱਲ ਤੇ ਬਾਈ।
ਤੇ ਬਹੁਤ ਜਚਿਆ ਮੈਂ, ਦੇਖਿਓ ਤੁਸੀਂ ਪੰਜ ਦੇ ਪੰਜ ਐਪੀਸੋਡ ਦੇਖਿਓ, ਬਹੁਤ ਜਚਿਆ।
ਚਲੋ ਸ਼ੁਕਰ ਹੈ।
If I am there, it means there is something different.
ਅੱਛਾ, ਇੱਧਰ ਸਵਾਲ ਹੈ ਮੇਰਾ ਜਿਹੜਾ ਨੇ ਨਾ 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 ਬਠਿੰਡੇ ਵਾਲਿਆਂ ਦੀ ਅੰਗਰੇਜ਼ੀ ਇਹੋ ਜਿਹੀ ਹੁੰਦੀ ਹੈ, ਆਹ ਇਹੋ ਜਿਹੀ ਗੱਲ ਤਾਂ ਗੱਲ ਟਿਕਾਣੇ ਲੱਗਣੀ ਚਾਹੀਦੀ ਹੈ।
ਮੇਰੀ ਅੰਗਰੇਜ਼ੀ ਗਲਤ ਤਾਂ ਨਹੀਂ ਹੋ ਗਈ? ਇਹੋ ਜਿਹੀ ਹੁੰਦੀ ਨਾ, ਮਤਲਬ ਗੱਲ ਸਮਝ ਆ ਗਈ ਨਾ, ਬਸ ਬਸ ਠੀਕ ਹੈ।
ਕਿਰਦਾਰ ਹੁੰਦਾ, ਖਾਸ ਕਰਕੇ ਜੇ ਮਹਿਲਾ ਦੇ ਕਿਰਦਾਰ ਦੀ ਗੱਲ ਕਰੀਏ ਨਾ, ਕਿੰਨਾ ਕੁ ਐਂਟਰਟੇਨ ਵੀ ਹੋਏ, ਜਾਂ ਜਦੋਂ ਵਰਦੀ ਪੈਂਦੀ ਹੈ ਤਾਂ ਜ਼ਿੰਮੇਵਾਰੀਆਂ ਦਾ ਭਾਰ ਵੱਧ ਜਾਂਦਾ ਉਸ ਰੋਲ ਦੇ ਪ੍ਰਤੀ। ਤੁਹਾਡੀ ਜ਼ਿੰਮੇਵਾਰੀ ਕਿੰਨੀ ਕੁ ਵਧੀ ਉਸ ਸਮੇਂ ਜਦੋਂ ਯੂਨੀਫਾਰਮ ਦੇ ਵਿੱਚ ਉਹ ਕਰੈਕਟਰ ਪਲੇ ਕੀਤਾ, ਔਰ ਸਾਹਮਣਾ ਵੀ ਤੁਹਾਡਾ ਗੈਂਗਸਟਰਾਂ ਦੇ ਨਾਲ ਪੈਣਾ, ਤੁਹਾਡੀ ਫੀਲਿੰਗ ਕੀ ਸੀ ਉਸ ਸਮੇਂ?
हम्म ये मैं पंजाबी भी समझ लेती हूँ, <laughs> ऐसा नहीं हरियाणवी बोलिए तो नहीं।
मतलब जब आपने वर्दी डाली थी तो कैसा लगा था?
<laughs>
ਹੁਣ ਹਿੰਦੀ ਮੇਰੀ ਮਾੜੀ ਹੈ।
नहीं, एक्चुअली डायरेक्टर सर पूछते हैं कि आपने, तो उनको लग रहा है कि हरियाणवी समझती है, पंजाबी नहीं समझती। मैं समझ लेती हूँ। एक्चुअली मैंने बहुत सारे कैरेक्टर्स किए हैं, सीरियल्स भी किए हैं, सावधान इंडिया, क्राइम पेट्रोल, बहुत सारे शोज़ जो मैंने किए हैं, तो उसमें मैंने इंस्पेक्टर और पुलिस वाला ही कैरेक्टर किया है। तो मेरे लिए एक्चुअली मुझे वर्दी से प्यार है।
मुझे बहुत अच्छा लगता है जब मैं, एक मेरा ड्रीम था कि मैं जब एक करियर का गोल होता है कि मैं ये बनूंगी ये बनूंगी, तो मुझे पुलिस का था बहुत ज़्यादा एक क्रेज़ था। तो वो कैरेक्टर करके मुझे वो जो जुनून होता है ना, वो मेरा उस कैरेक्टर को प्ले करने में मुझे हेल्प किया। और बहुत जब आप देखेंगे तो एक हरि पंजाबी वेब सीरीज़ में हरियाणवी जो टच दिया है तो वो बहुत सुपर्ब है। <clears throat> बहुत अच्छा, बहुत अच्छा।
ਮਤਲਬ ਠੀਕ ਰਿਹਾ? ਬਹੁਤ ਅੱਛਾ ਜੀ। ਮੇਰਾ ਤੁਹਾਨੂੰ ਸਵਾਲ ਹੈ ਜੀ, ਤੁਸੀਂ ਕਿਹਾ ਮੇਰਾ ਰੋਮਾਂਟਿਕ ਕਿਉਂ ਪੈਂਦਾ, ਕਾਰਨ ਕੀ ਹੈ ਫਿਲਮ ਦੇ ਵਿੱਚ? ਮਤਲਬ ਕੋਈ ਚੱਜ ਦਾ ਬੰਦਾ ਨਹੀਂ ਲੱਭਦਾ ਆਪਾਂ ਨੂੰ ਪਿਆਰ ਪੂਰ ਵਾਸਤੇ?
ਇਹ ਮਤਲਬ ਹੰਡਰਡ ਪਰਸੈਂਟ ਸਹੀ ਹੈ ਕਿ ਤੁਸੀਂ ਜਿੰਨੀਆਂ ਵੀ ਮੂਵੀਜ਼ ਦੇਖੀਆਂ ਇਹ ਚੀਜ਼ ਹੁੰਦੀ ਹੈ, ਬਟ ਉਹ ਇਹਦੇ ਪਿੱਛੇ ਇੱਕ ਸਸਪੈਂਸ ਹੈ ਫਿਲਮ ਦੇ ਵਿੱਚ। ਉਹ ਮੈਨੂੰ ਲੱਗਦਾ ਕਿ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਹੋ ਸਕਦਾ ਕਿ ਮੇਰਾ ਵੀ ਪਰਿਵਾਰ ਉੱਦਾਂ ਦਾ ਹੋ ਸਕਦਾ, ਤਾਂ ਹੀ ਮੈਨੂੰ ਉਸੇ ਲੈਵਲ ਦੇ ਬੰਦੇ ਪਸੰਦ ਆਣਗੇ ਨਾ।
ਨਹੀਂ, ਪਰ ਮੋਸਟਲੀ ਕੀ ਹੁੰਦਾ ਨਾ ਵੀ ਮੁੰਡੇ ਦੇ ਹੱਥ ਕੋਈ ਪਿਸਤੌਲ ਪਸਤੂਲ ਹੋਵੇ, ਮਤਲਬ ਕੁੜੀ ਨੂੰ ਉਹ ਜ਼ਿਆਦਾ ਪਸੰਦ ਕਰਦਾ।
ਇਹ
ਅੱਜ ਸਿਨੈਰੀਓ ਚੇਂਜ ਹੋ ਗਿਆ ਅੱਜ ਕੱਲ੍ਹ।
ਹਾਂ, ਇਹ ਮਤਲਬ ਮੈਨੂੰ ਲੱਗਦਾ ਫਿਲਮਾਂ 'ਚ ਹੀ ਚੰਗਾ ਲੱਗਦਾ ਹੈ। ਸੱਚੀ ਰੀਅਲ ਜ਼ਿੰਦਗੀ 'ਚ ਕੋਈ ਕੁੜੀ ਇੱਦਾਂ ਦੀਆਂ ਚੀਜ਼ਾਂ ਲਾਈਕ ਨਹੀਂ ਕਰੂਗੀ, ਮੈਨੂੰ ਨਹੀਂ ਲੱਗਦੀ।
ਨਹੀਂ, ਪਰ ਰੀਲਾਂ ਹੀ ਤਾਂ ਲਾਈਕ ਕਰਦੀਆਂ ਨੇ।
<laughs> ਰੀਲਾਂ 'ਚ ਲਾਈਕ ਕਰਦੀਆਂ ਜਾਂ ਮਤਲਬ ਰੀਲ 'ਚ ਲਾਈਕ ਕਰਦੀਆਂ ਨੇ, ਇਹਦਾ ਇੱਕੋ ਹੀ ਆਨਸਰ ਹੈ ਕਿ ਉਹ ਦੇਖਣ ਨੂੰ ਸੋਹਣਾ ਲੱਗਦਾ ਸਿਰਫ। ਮਤਲਬ ਉਹ ਜਦੋਂ ਚੀਜ਼ਾਂ ਆਪਣੇ ਗੈਂਗਸਟਰ ਜੇ ਆਪਣੇ ਘਰੋਂ ਨਿਕਲਣ ਤਾਂ ਮਤਲਬ ਉਹ ਕਦੇ ਵੀ ਚੰਗੇ ਨਹੀਂ ਲੱਗਦੇ। ਕਦੇ ਵੀ ਚੰਗਾ ਨਹੀਂ ਲੱਗਦਾ ਕਿ ਆਪਣਾ ਭਰਾ, ਆਪਣਾ ਹਸਬੈਂਡ, ਆਪਣਾ ਫਾਦਰ ਲੜਾਈ ਕਰਦਾ, ਕੁੱਟਮਾਰ ਕਰਦਾ ਜਾਂ ਕੁੱਟ ਖਾਂਦਾ ਜਾਂ ਜੇਲ੍ਹਾਂ ਦੇ ਚੱਕਰ ਕੱਟਦਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਕੁੜੀ ਨੂੰ ਇਹ ਪਰਸਨਲੀ ਪਸੰਦ ਹੋਣਗੇ।
ਚਲੋ ਚੰਗੀ ਗੱਲ ਹੈ ਜੀ, ਨਾ ਹੀ ਪਸੰਦ ਹੋਵੇ। ਪਿੱਛੇ ਜਿਹੜੀਆਂ ਤਾੜੀਆਂ ਵੱਜ ਰਹੀਆਂ ਕੁੜੀਆਂ ਮਾਰ ਰਹੀਆਂ, ਬੰਦੇ ਨਹੀਂ ਮਾਰ ਰਹੇ। ਮੇਰੇ ਖਿਆਲ ਦੇ ਵਿੱਚ ਬੰਦੇ ਤਾਂ ਚੁੱਪ ਹੀ ਬੈਠੇ ਹੋ। ਵੈਸੇ ਤਾਂ ਕਿੰਨੀ ਵੀਰੇ ਚੰਗ ਵਧੀਆ ਗੱਲ ਹੈ,
ਜੰਮਦੇ ਸਾਰੇ ਕਹਿ ਦਿੰਦੇ I am goat, ਸ਼ਾਇਦ ਰੋਂਦੇ ਵੀ ਅੱਧੇ ਹੋਣਗੇ, ਹੈ ਨਾ?
ਬਿਲਕੁਲ ਸਹੀ ਗੱਲ ਹੈ,
ਜਦ ਜੇ ਇਹਨਾਂ ਨੂੰ ਗੋਟ ਦਾ ਮਤਲਬ ਨਾ ਪਤਾ ਲੱਗਿਆ ਤੇ ਫਿਰ ਬਸ ਉਹ ਜਿਹੜੀ ਤੁਸੀਂ ਗੱਲ ਆਖੀ ਹੈ ਉਹੀ ਹੋਏਗਾ।
ਉਹੀ ਹੋਇਆ।
ਹੁਣ ਗੋਟ ਤਾਂ ਤੁਸੀਂ ਵੀ ਹੋ ਪੱਤਰਕਾਰੀ 'ਚ, ਜਿਵੇਂ ਦੇ ਸਵਾਲ ਕਰ ਰਹੇ ਹੋ।
ਗੋਟ ਮਤਲਬ ਬੱਕਰਾ ਕਿ ਬੱਕਰੀ?
ਬੱਕਰੀ।
ਬੱਕਰੀ, ਆਪਾਂ ਬੱਕਰੀ ਆ? ਨਹੀਂ, ਅਸੀਂ ਬੱਕਰੀ ਨਹੀਂ ਹੈਗੇ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ, ਪਰਮਾਤਮਾ ਸੁੱਖ ਰੱਖੇ।
Thank you.
Bathinda Junction ਵੀਰੇ, ਬਠਿੰਡੇ ਨੂੰ ਭਾਗ ਹੀ ਲਾਈ ਹੈ ਨਾ ਅੱਗੇ, ਪਰ ਅੱਗੇ ਤੋਂ ਬਠਿੰਡੇ ਨੇ ਰੋਮਾਂਟਿਕ ਜੀ ਫਿਲਮ ਬਣਾਈ ਕੋਈ। ਇਹ ਬੱਸ ਅੱਡੇ ਤੇ ਖੜੀ ਹੈ, ਕੋਈ ਚਿੱਠੀ ਲੈ ਕੇ ਪੀ ਆਰ ਟੀ ਸੀ ਬੱਸ 'ਚ ਕੋਈ ਚਿੱਠੀ ਫੜਾ ਰਹੀ ਹੈ, ਉਧਰ ਉਹਦਾ ਪਿਓ ਆ ਗਿਆ, ਉਹਨੂੰ ਝੰਮ।
ਲੈ ਕੇ ਆਓ, ਉਸ ਤੇ ਜ਼ਰੂਰ ਬਣਾਵਾਂਗੇ ਮੂਵੀ ਯਾਰ।
ਮੇਰੇ ਤਾਂ ਆਪ ਦੋ ਤਿੰਨ ਵਾਰੀ ਪੈ ਚੁੱਕੀ ਹੈ ਬੱਸ 'ਚ। ਮੈਂ ਮੈਂ ਤਾਂ ਆਪ ਹੀ ਸਟੋਰੀ ਆ।
ਚਲੋ, ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ, ਹੈ ਨਾ।
Thank you ਜੀ, thank you.
ਕੋਈ ਹੋਰ ਹੈ ਵੀ?
ਸੀਰੀਜ਼ ਹੋਗੀ ਐਂਡ ਦਸ June Bathinda Junction on Chaupal O T T. Thank you so much. ਇੱਕ ਵਾਰੀ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ.
ਹਾਂ, ਚਲ ਬੰਦ।
Wishing you all the very best for tenth of June for Bathinda Junction, ਜਿਹੜੀ ਰਿਲੀਜ਼ ਹੋ ਰਹੀ ਹੈ ਜੀ ਚੌਪਾਲ O T T ਤੇ। Thank you so much. ਆਓ ਵੀਰੇ, ਆਓ ਜੀ ਸਾਰੇ ਪਲੀਜ਼। ਸੋ ਮੈਂ ਰਿਕੁਐਸਟ ਕਰਦਾ ਸਾਰੀ ਟੀਮ ਨੂੰ, ਆਪਾਂ ਇੱਕ ਵਾਰੀ ਪਲੀਜ਼ ਚੇਅਰਸ ਲੈ ਲਈਏ। ਸੋ ਹਾਂਜੀ, ਪਲੀਜ਼ ਇੱਧਰ ਸੈਂਟਰ 'ਚ ਨਵਦੀਪ ਵੀਰੇ, ਐਂਡ ਇੱਧਰ ਵੀ ਚੇਅਰਸ ਲੱਗੀਆਂ ਨੇ। ਆਪਾਂ ਪਹਿਲਾਂ ਟ੍ਰੇਲਰ ਦੇਖਦੇ ਹਾਂ, ਉਸ ਤੋਂ ਬਾਅਦ ਵੈਬ ਸੀਰੀਜ਼ ਬਾਰੇ ਗੱਲਾਂ ਬਾਤਾਂ ਕਰਦੇ ਹਾਂ। ਸੋ ਰਿਕੁਐਸਟ, ਜਿਹੜੇ ਵੀ ਨਾਲ ਗੈਸਟ ਆਏ ਨੇ, ਉਹ ਪਲੀਜ਼ ਇੱਕ ਵਾਰੀ ਤੁਸੀਂ ਵੀ ਪਿੱਛੇ ਸੀਟਿੰਗ ਲੈ ਸਕਦੇ ਹੋ ਐਂਡ ਜਿਹੜੀ ਸਾਡੀ ਸਾਰੀ ਟੀਮ ਹੈ, ਸਾਰੀ ਕਾਸਟ, ਪ੍ਰੋਡਿਊਸਰਸ ਐਂਡ ਡਾਇਰੈਕਟਰਸ, ਉਹ ਅੱਗੇ ਵਾਲੀ ਸੀਟ ਤੇ ਆ ਕੇ ਬੈਠ ਸਕਦੇ ਨੇ।
ਇੱਕੋ ਵਾਰ 'ਚ ਹੀ ਹੋਣਗੇ ਸਾਰੇ, ਰਿਲੀਜ਼ ਹੋਣਗੇ।
ਤੇ ਕਿੰਨੇ ਐਪੀਸੋਡਸ ਨੇ ਟੋਟਲ?
ਪੰਜ।
ਪੰਜ ਐਪੀਸੋਡਸ, ਓਕੇ। ਤੇ ਜਦੋਂ ਇਹ ਸੀਰੀਜ਼ ਬਣਾਈ, ਕੀ ਸੀਗਾ ਮਨ ਦੇ ਵਿੱਚ ਵੀ ਕਿੱਦਾਂ ਦਾ ਜੋਨਰ ਲੈ ਕੇ ਆਵਾਂ ਇਹ ਵੈਬ ਸੀਰੀਜ਼ ਦੇ ਵਿੱਚ? Because ਅਸੀਂ ਦੇਖ ਰਹੇ ਹਾਂ ਕਾਸਟ ਵੀ ਬਹੁਤ ਬਾਕਮਾਲ ਹੈ ਐਂਡ ਲਿਲੀਪੁੱਟ ਫਾਰੂਕੀ ਸਾਹਿਬ, ਉਹ ਵੀ ਤੁਸੀਂ ਇਸ ਦੇ ਵਿੱਚ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਕਿੱਦਾਂ ਦਾ ਜੋਨਰ ਹੋਣ ਵਾਲਾ ਹੈ ਸਾਰਾ?
ਐਕਸ਼ਨ ਹੈ, ਥ੍ਰਿਲਰ ਹੈ, ਕ੍ਰਾਈਮ ਹੈ। ਉਹ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਕਿੱਦਾਂ ਹੋ ਰਿਹਾ, ਵੈਬ ਸੀਰੀਜ਼ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ।
ਕਿਆ ਬਾਤ ਹੈ, ਮੈਂ ਬਠਿੰਡੇ ਦੀ ਗੱਦੀ ਪਿੱਛੇ ਲੜਾਈ ਹੈ
ਇਹ ਹੁਣ ਜੇ ਪਹਿਲਾਂ ਦੱਸਤੇ ਤਾਂ ਫਿਰ ਫ- ਫਾਇਦਾ ਕੀ?
ਇਹ ਦਸ ਤਰੀਕ ਤੱਕ ਅਸੀਂ ਵੇਟ।
ਇਹ ਤਾਂ ਬਾਅਦ ਚ ਪਤਾ ਲੱਗੇਗਾ ਬਠਿੰਡੇ ਪਿੱਛੇ ਲੜਾਈ ਹੈ ਕਿ ਮਲੇਰਕੋਟਲੇ ਪਿੱਛੇ ਹੈ।
ਚਲੋ, very good by, thank you so much. So ਇਦਾਂ ਹੀ ਹੁਣ ਮੈਂ ਰਿਕੁਐਸਟ ਕਰਦਾ ਮਾਈਕ ਆਪਾਂ ਅੱਗੇ ਪਾਸ ਦਾ ਕਰੈਕਟਰ ਪਲੇ ਕਰ ਰਹੇ ਹੋ। I think ਤੁਸੀਂ ਐਨਸੀਸੀ ਵੀ ਕੀਤੀ ਹੈ, ਰਾਈਟ?
यस,
ਤੇ ਉਹਦੇ ਕਰਕੇ ਇਹ ਕਰੈਕਟਰ ਜਾਣ ਕੇ ਕਿਹਾ ਵੀ ਮੈਂ ਪੁਲਿਸ ਵਾਲਾ ਕਰਨਾ ਜਾਂ ਫਿਰ ਕਰੈਕਟਰ ਇਹ ਆਏ ਤੁਹਾਡੇ ਹਿੱਸੇ ਵਿੰਕਲ ਬਾਈ ਉਹਨਾਂ ਨੇ ਪਾਇਆ?
आप दोनों चीज़ कह सकते हो।
ਅੱਛਾ,
<laughs> कैरेक्टर बहुत सॉलिड था तो मुझे अट्रैक्ट करा वो। सो कैरेक्टर बहुत अच्छा था और एनसीसी ने हेल्प किया है कैरेक्टर प्ले करने में। थोड़ा सा गला खराब है <laughs> तो
ਹਾਂਜੀ, ਕੰਟੀਨਿਊ ਪਲੀਜ਼।
बाकी आप जब देखेंगे वेब सीरीज़ तो आप अच्छे से देख पाएंगे कि कैसे कैरेक्टर किस जोश के साथ किया है और निकल के आया है कैरेक्टर पूरा। सो एनसीसी ने मेरा हेल्प किया है और क्योंकि मैं एक स्पोर्ट्स प्लेयर भी हूँ तो वो और ज़्यादा हेल्प करता है उस पर्सनैलिटी को ग्रो करने में।
ਕੀ ਬਾਤ ਹੈ, thank you so much. So I request you to pass the mic to Wink.
Thank you.
Properly ਵਧੀਆ ਡਿਸਪਲੇ ਕਰਨਾ ਚਾਹੁੰਦੇ ਸੀ ਐਂਡ ਇਸ ਦੇ ਵਿੱਚ ਕੀ ਖਾਸ ਹੋਣ ਵਾਲਾ ਤੁਹਾਡੇ ਡਾਇਰੈਕਟਰ ਦੇ ਪੁਆਇੰਟ ਆਫ View ਨਾਲੋਂ?
ਖਾਸ ਤਾਂ ਇਹ ਕਿ ਮੇਰੀ ਐਂਟਰੀ ਸੀ ਇੰਡਸਟਰੀ 'ਚ, ਪਹਿਲੀ ਸੀਰੀਜ਼ ਸੀ ਮੇਰੀ ਜਿਹੜੀ ਮੈਂ ਲਿਖੀ ਐਂਡ ਡਾਇਰੈਕਟ ਕੀਤੀ। ਤੇ ਬਸ ਇਹ ਹੋਇਆ ਕਿ ਸਾਰੀਆਂ ਚੀਜ਼ਾਂ ਮੈਨੂੰ ਆਪ ਹੀ ਅ, ਅੱਛਾ ਲੱਗਦਾ ਕਰਨਾ, ਹਰ ਇੱਕ ਚੀਜ਼ ਨੂੰ ਪ੍ਰੋਪਰ ਦੇਖਣਾ, ਪੋਸਟ ਹੋਵੇ, ਪ੍ਰੀ ਪ੍ਰੋਡਕਸ਼ਨ ਹੋਵੇ, ਜੋ ਵੀ ਹੋਵੇ। ਸੋ ਮੇਰੀ ਪਹਿਲੀ ਸੀਗੀ ਇਹ, ਉਸ ਤੋਂ ਬਾਅਦ ਨਸੀਬਪੁਰਾ ਸਾਡੀ ਆਈ। ਸੋ ਅੱਗੇ ਹੁਣ ਪ੍ਰੋਜੈਕਟ ਹੈਗੇ ਨੇ। ਫਿਲਹਾਲ ਆਪਾਂ ਬਠਿੰਡਾ ਦੀ ਗੱਲ ਕਰਦੇ ਹਾਂ ਜੀ।
ਕੀ ਬਾਤ ਹੈ ਬਾਈ, thank you so much.
ਦਸ ਜੂਨ ਨੂੰ Release ਹੋ ਰਹੀ ਹੈ ਸਰ।
ਸੋ ਆਪਾਂ ਹੁਣ ਸਾਡੇ ਪ੍ਰੋਡਿਊਸਰਸ ਬੈਠੇ ਨੇ, ਇਸ ਵੈਬ ਸੀਰੀਜ਼ ਲਈ ਕਿਵੇਂ ਤੁਸੀਂ ਔਨ ਬੋਰਡ ਆਏ, ਕਿਵੇਂ ਤੁਹਾਡਾ ਵਿੰਕਲ ਬਾਈ ਨਾਲ ਕਨੈਕਟ ਹੋਇਆ ਐਂਡ ਸਾਰਾ ਪਲੀਜ਼ ਦੱਸੋ, ਸਾਰੀ ਜਰਨੀ ਹੈ।
ਇਹ ਸਭ ਤੋਂ ਪਹਿਲਾਂ ਜੀ ਵਿੰਕਲ ਜਿਹੜਾ ਹੈ ਜੀ, ਇਹ ਮੇਰਾ ਛੋਟਾ ਭਾਈ ਹੈ। ਇਹ ਕਹਿੰਦਾ ਮੇਰੇ ਕੋਲ ਫਿਲਮ ਹੈ, ਸਟੋਰੀ ਹੈ, ਜਿਸ ਨੂੰ ਮੈਂ ਇੱਕ ਫਿਲਮ ਬਣਾਉਣਾ ਚਾਹੁੰਦਾ, ਵੈਬ ਸੀਰੀਜ਼ ਬਣਾਉਣਾ ਚਾਹੁੰਦਾ, ਤੇ ਕਹਿੰਦਾ ਮੈਨੂੰ ਤੁਹਾਡਾ ਸਾਥ ਚਾਹੀਦਾ। ਇਹਦੀ ਸਟੋਰੀ ਸੁਣੀ, ਮੈਨੂੰ ਬਹੁਤ ਵਧੀਆ ਲੱਗੀ ਔਰ ਉਸ ਤੋਂ ਬਾਅਦ ਫਿਰ ਇਹ ਮੈਂ ਇਹਨੂੰ ਆਖਿਆ ਤੂੰ ਕਰ ਜਿਵੇਂ ਵੀ ਕਰਨਾ ਚਾਹੁੰਦਾ, ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ। ਔਰ ਇਸ ਤਰ੍ਹਾਂ ਇਹਨੇ ਵਿੰਕਲ ਨੇ ਜੋ ਵੀ ਹੈ, ਦੇਖੋ ਰਾਈਟਰ ਵੀ ਵਿੰਕਲ ਹੈ, ਡਾਇਰੈਕਟਰ ਵੀ ਵਿੰਕਲ ਹੈ ਔਰ ਇਸੇ ਨੇ ਹੀ ਸਾਰਾ ਕੀਤਾ। ਮੈਂ ਸਿਰਫ ਇੱਕ ਨਾਮ ਦਾ ਪ੍ਰੋਡਿਊਸਰ ਹੈ ਇਹਦੇ ਨਾਲ, ਹੋਰ ਕੁਝ ਨਹੀਂ ਹੈ। ਠੀਕ ਹੈ ਨਾ ਜੀ? ਜੋ ਵੀ ਹੈ ਇਹ ਵ- ਵਿੰਕਲ ਹੀ ਹੈ।
ਕੀ ਬਾਤ ਹੈ, thank you so much.
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਏ, ਤੁਹਾਡੇ ਕਰਕੇ Bathinda Junction ਦੇ ਜੇ ਜੋ ਵੀ ਸਾਡੀ ਅੱਜ ਪ੍ਰਮੋਸ਼ਨ ਕਰ ਰਹੀ ਹੈ ਟੀਮ, ਇਹ ਉਹਦੀ ਸਾਰੀ ਖਬਰਾਂ ਇੰਡਸਟਰੀ 'ਚ ਪਹੁੰਚ ਰਹੀਆਂ ਨੇ, ਲੋਕਾਂ ਤੱਕ ਪਹੁੰਚ ਰਹੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਹ ਤੇਰਾ thank you, ਤੂੰ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਉਹ ਉਹ ਕਰਦਾ, ਪੇਸ਼ ਕਰਦਾ ਗਾ। ਅਹ ਰਹੀ ਗੱਲ ਮੈਂ ਮੈਂ ਕਿਉਂ ਆਇਆ, ਕਿਉਂਕਿ ਅਹ ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਗਿੰਨੀ ਆਪਣਾ ਭਰਾ ਹੈ, ਅਸੀਂ ਬਹੁਤ ਟਾਈਮ ਤੋਂ ਇਕੱਠੇ, ਅਹ ਮੈਨੂੰ ਲੱਗਦਾ ਜਰਨੀ ਸਟਾਰਟ ਕੀਤੀ ਹੋਈ ਹੈ। ਯੂਨੀਵਰਸਿਟੀ ਤੋਂ ਅਸੀਂ ਇਕੱਠੇ ਹਾਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਫਿਰ ਆਪਣੇ ਵਿੰਕਲ ਵਿੰਕਲ ਨਾਲ ਮੈਂ ਪਹਿਲਾਂ ਅਹ, ਇੱਕ ਫਿਲਮ ਕਰ ਚੁੱਕਿਆ ਨਸੀਬਪੁਰਾ, ਉਦੋਂ ਤੋਂ ਵਿੰਕਲ ਨਾਲ ਜੁੜੇ ਹੋਏ ਹਾਂ। ਬਹੁਤ ਮਿਹਨਤੀ ਅ, ਮੁੰਡਾ ਇਹ, ਨਵੇਂ ਆਈਡੀਆਜ਼ ਨੇ, ਨਵੇਂ ਤਰੀਕੇ ਨਾਲ ਕੰਮ ਕਰਨ ਦਾ ਇਹਨੂੰ ਸ਼ੌਂਕ ਹੈ। ਤੇ ਫਿਰ ਪ੍ਰੋਡਿਊਸਰ ਸਾਹਿਬ ਸਾਡੇ ਜਿਹੜੇ ਨਵੇਂ ਨੇ, ਉਹ ਕਹਿੰਦੇ ਨੇ ਵੀ ਅਸੀਂ ਨਾਮ ਦੇ ਪ੍ਰੋਡਿਊਸਰ, ਉਹਨਾਂ ਨੇ ਹੁਣੇ ਕਿਹਾ, ਬਟ ਨਾਮ ਦੇ ਨਹੀਂ ਹੈਗੇ ਜੀ, ਤੁਸੀਂ ਐਕਚੁਅਲ 'ਚ ਪ੍ਰੋਡਿਊਸਰ ਹੈਗੇ ਹੋ। ਇੱਦਾਂ ਦੇ ਨਾਮ ਦੇ ਪ੍ਰੋਡਿਊਸਰ ਮੈਂ ਚਾਹੁੰਦਾ ਹਰ ਡਾਇਰੈਕਟਰ ਨੂੰ, ਐਕਟਰ ਨੂੰ ਮਿਲੇ।